ਫਾਈਨਲ ਹੈ ਤੇਰਾ?
ਹਾਂ, ਮੇਰਾ ਫਾਈਨਲ ਹੀ ਆ।
ਚੱਲ ਫਿਰ ਹਿਸਾਬ ਕਰ ਲਾਂ।
ਹਾਂ, ਕਰ ਲੈ ਫਿਰ।
ਆ ਐਨਕਾਂ ਮੇਰੀਆਂ ਨੇ, ਆ ਘੜੀ ਮੇਰੀ, ਆ ਸ਼ੂਜ਼ ਮੇਰੇ ਨੇ, ਕੱਪੜੇ ਵੀ ਮੇਰੇ। ਚੱਲ ਕੱਪੜਿਆਂ ਦੀ ਕੋਈ ਗੱਲ ਨਹੀਂ। ਤੇ ਬਾਕੀ ਜੋ ਤਿੰਨ ਸਾਲਾਂ ਚ ਆਪਾਂ ਇੱਕ ਦੂਜੇ ਤੇ ਇਨਵੈਸਟ ਕੀਤਾ, ਤੁਸੀਂ ਵੀ ਚੈੱਕ ਕਰੋ ਆਨਲਾਈਨ ਆਪਦਾ ਤੇ ਮੈਂ ਵੀ ਚੈੱਕ ਕਰਦਾ।
ਠੀਕ ਆ। ਤੇ ਇੱਕ ਤਾਂ ਮੈਂ ਤੁਹਾਨੂੰ ਪੰਦਰਾਂ ਰੁਪਏ ਵਾਲਾ ਰਿਚਾਰਜ ਕੀਤਾ ਸੀ ਜਦੋਂ ਤੁਹਾਡਾ ਨੈਟ ਪੈਕ ਖਤਮ ਹੋ ਗਿਆ ਸੀ, ਯਾਦ ਹੈ? ਇੱਕ ਡੱਡੂ ਚਾਰਜਰ ਕਿਰਾਂ ਤੁਹਾਡੇ ਬਰਥਡੇ ਤੇ ਮੈਂ ਤੁਹਾਨੂੰ ਗੱਡੀ ਦੀ ਚਾਬੀ ਦਾ ਛੱਲਾ ਦਿੱਤਾ, ਪਰਫਿਊਮ ਲੈ ਕੇ ਦਿੱਤਾ ਸੀਗਾ। ਕੁੱਲ ਮਿਲਾ ਕੇ ਟੋਟਲ ਸਾਢੇ ਸੱਤ ਸੌ ਰੁਪਏ ਬਣਦਾ ਦੇਖੋ।
ਸਾਢੇ ਨੌਂ ਲੱਖ ਰੁਪਈਆ।
ਸਾਢੇ ਨੌ ਲੱਖ?
ਜੀ, ਮੇਰਾ ਸਾਢੇ ਨੌਂ ਲੱਖ ਦਿਓ ਤੇ ਬ੍ਰੇਕਅਪ ਕਰੋ।
ਹਾਂ, ਦੇ ਦਿੰਨੀ ਆ ਹੁਣੇ, ਵੇਟ ਕਰ ਬਸ। ਡਾਰਲਿੰਗ, ਸਾਢੇ ਕੁ ਨੌ ਲੱਖ ਰੁਪਏ ਸੈਂਡ ਕਰਿਓ, ਮੇਰੇ ਐਕਸ ਦੇ ਮੂੰਹ ਤੇ ਮਾਰਨਾ, ਫਿਰ ਮੈਂ ਤੁਹਾਡੀ ਰੇਂਜ 'ਚ ਆਈ। ਹੈਲੋ, ਹੈਲੋ, ਹਾਏ, ਸਵਿਚ ਆਫ ਕਰ ਲਿਆ।
ਕਰ ਟ੍ਰਾਂਸਫਰ।
ਹਾਲੇ ਮੇਰੇ ਕੋਲੇ ਪੈਸੇ ਨਹੀਂ ਹੈਗੇ।